ਮੇਰੇ ਵੀਰੋ ਕਬੱਡੀ ਕਬੱਡੀ ਕਰਦਾ ਹੋਇਆ ਹੈ। ਸੁੱਖ ਵੀ ਤਿਆਰ ਬਰ ਤਿਆਰ ਹੈ ਪੰਘਾਲੇ ਵਾਲਾ, ਏਕਮ ਵੀ ਪਤਾਪੁਰੀਆ ਤਿਆਰ ਹੈ, ਏਕਮ ਪਤਾਪੁਰੇ ਵਾਲਾ ਦੇਖਾਂਗੇ ਸਾਹਮਣੇ। ਬੱਲੇ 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 ਬੱਲੇ, ਇਹ ਕਹਿੰਦੇ ਫਰੰਦੀਪੁਰੀਆ ਗੋਪੀ ਦਾ ਚੇਲਾ ਲੁੱਟਦਾ ਮੇਲਾ। ਬੱਲੇ ਬੱਲੇ, ਭੁੱਚਰ ਪਿੰਡ ਦੀ ਧਰਤੀ ਤੇ ਮੇਰੇ ਵੀਰੋ ਸਾਹਣ ਭਿੜ ਗਿਆ। ਆਹ ਦੇਖਾਂਗੇ ਸਾਹਮਣੇ ਟੱਕਰ ਤੇ ਚੱਕਰ ਕਿਤੇ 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 ਹੁੰਦੇ ਆ। ਉਹ ਬਾਈ ਜੱਫਾ ਕਿਦਾਂ ਦਾ ਲੱਗਾ ਮਾਝੀ
ਲਾਣ ਗਿੰਦਾ ਗਮਾਨਪੁਰੀਆ, ਓਏ ਸ਼ੇਰੇ ਹੁਣੀ ਭਰਾ, ਲਾਲੀ ਹੁਣੀ ਵੀਰ, ਓਏ ਮਲਕੀਤ ਹੁਣੀ ਕਹਿੰਦੇ ਆ ਏਕਮ ਦੇ ਤਿੰਨ ਜੱਫੇ ਦੋ ਹਜ਼ਾਰ ਦੇ, ਪਰ ਸਾਹਮਣੇ ਚੋਲਾ ਸਾਹਿਬ ਵਾਲਾ।
ਓਏ ਓਏ ਚੋਲੇ ਵਾਲਾ, ਚੋਲੇ ਵਾਲਾ, ਓਏ ਆ ਜੱਫੇ ਦਾ ਕਿੰਨੂੰ ਨਹੀਂ ਤੇ ਜੁਗਰਾਜ ਕਹਿੰਦੇ ਆ ਪੰਜ ਹਜ਼ਾਰ ਵਾਲਾ ਪਹਿਲਾ ਜੱਫਾ, ਪੰਜ ਹਜ਼ਾਰ ਵਾਲਾ ਪਹਿਲਾ ਜੱਫਾ, ਪੰਜ ਹਜ਼ਾਰ, ਪੰਜ ਹਜ਼ਾਰ, ਪੰਜ ਹਜ਼ਾਰ, ਚੋਲਾ ਸਾਹਿਬ ਵਾਲਾ ਅਰਸ਼ ਮੇਰੇ ਵੀਰੋ। ਬੱਲੇ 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 ਬੱਲੇ, ਇਹ ਫੜਦਾ ਕੱਖ ਨਹੀਂ। ਜ਼ੋਰ ਦੇ ਪਿੰਡ ਵਾਲਾ ਭਲਵਾਨਾਂ ਦਾ ਬੇਟਾ ਸ਼ੇਰਾ ਭਰਾ ਸਾਡਾ। ਪਰ ਆਹ ਦੇਖਾਂਗੇ ਛੇ ਹਜ਼ਾਰ ਦਾ, ਛੇ ਹਜ਼ਾਰ ਦਾ ਪਹਿਲਾ ਜੱਫਾ ਪਤਾਪੁਰੀਆ ਏਕਮ। ਬੱਲੇ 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 ਬੱਲੇ।
ਝੂਟੇ ਮਾਟੇ। ਲਖਬੀਰ ਰਾਣੀ ਬਾਲਾ ਤਗੜਾ ਓਏ।
ਕਿੰਨੂੰ ਕਿੰਨੂੰ ਵਧੀਆ ਲੱਗੀ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ। ਖੰਗ ਹਟਾਉਣੀ ਪੈਂਦਾ ਲੋੜਾ, ਵੱਡਾ ਮੋਟਰਸਾਈਕਲ ਦਿੱਤਾ ਜਾਵੇਗਾ, ਵੱਡਾ ਮਾਨ ਸਨਮਾਨ। ਪਰ ਆ ਦੇਖਾਂਗੇ ਸਾਹਮਣੇ ਬੱਲੇ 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 ਬੱਲੇ, ਓ ਸੀਚੇ ਵਾਲੀਆ, ਓਏ ਸੀਚੇ ਵਾਲੀਆ, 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 ਸੱਦਿਆ ਹੀ ਕਿਸੇ ਗੱਲ ਨੂੰ ਐ। ਇੱਕੀ ਪਾਉਣ ਸ਼ਰੀਕ ਤੇ ਕੱਤੀ ਪਾਉਣੀ ਪੈਂਦੀ ਐ। ਜੇ ਕੋ ਖੰਗੇ ਖੰਗ ਬਣਾਉਟੀ ਖੰਗ ਹਟਿਆ।
ਜਦੋਂ ਕੋਈ ਖੰਘਦਾ ਨਾ ਖੰਘ ਬਣਾਉਟੀ, ਫਿਰ ਖੰਘ ਹਟਾਉਣੀ ਗੱਲ ਪੱਕੀ ਹੈ। ਕੁਲਦੀਪ ਵੀਰ ਸਾਡਾ ਸੇਵਾਦਾਰ ਨੇ, ਉਹ ਬੇਨਤੀਆ ਭਰਾ ਬਣ ਕੇ ਪਾਣੀ ਪੁੱਛਦਾ ਕਰਦੇ, ਕਿਉਂਕਿ ਫਰੰਦੀਪੁਰੀਏ ਨੇ ਜੱਫਾ ਲਾ ਦਿੱਤਾ, ਫਰੰਦੀਪੁਰੀਏ ਨੇ ਓਏ ਜੱਫਾ ਲਾ ਦਿੱਤਾ।
ਦੁਨੀਆ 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 ਐਂਡ ਨੱਚ ਉੱਠੀ, ਭੰਗੜੇ ਪੈ ਗਏ। ਬੱਲੇ ਬੱਲੇ ਬੱਲੇ, ਵਾਹ, ਸਿਰਾ ਹੋ ਗਿਆ ਕਾਕਾ ਕਲੇਰ ਬਾਰ। ਪਰ ਆਓ ਦੇਖਾਂਗੇ ਸਾਹਮਣੇ ਸੁਖਮਨ ਆ ਗਿਆ ਹੈ। ਇਹਦਾ ਬਿਆਸ ਪਿੰਡ ਆ ਮੇਰੇ ਵੀਰੋ। ਚਾਰ ਤਿਆਰ ਬਰ ਤਿਆਰ ਹੈ, ਇੱਕ ਬੰਨੇ ਗਿੰਦਰ ਵੀ ਤਿਆਰ ਹੈ। ਆਹ ਕਹਿੰਦੇ ਸੀਚੇ ਵਾਲੀਆ, ਆਓ ਸੀਚੇ ਵਾਲੀਆ, ਸੀਚੇ ਵਾਲੀਆ, ਸੀਚੇ ਵਾਲੀਆ, ਸੀਚੇ ਵਾਲੀਆ ਤੇ ਬੱਲੇ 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 ਬੱਲੇ।
ਇੱਥੇ ਰੱਖ ਓਏ ਲਖਬੀਰ।
ਮੈਚ।